ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਬਾਰਿਕ ਤੋ ਸ਼ਰਨਾਈ, ਪ੍ਰਭ ਆਪੇ ਪੈਜ ਰਖਾਈ। ਗੁਰੂ ਪਿਆਰੇ ਸਾਧ ਨਿਵਾਜੀ ਸਾਧ ਸੰਗਤ ਜੀ, ਪਾਤਸ਼ਾਹ ਜੀ ਨੇ ਇਹਨਾਂ ਪਾਵਨ ਪੰਕਤੀਆਂ ਦੇ ਅੰਦਰ ਨਾ ਇੱਕ ਬੱਚੇ ਦੀ ਗੱਲ ਕੀਤੀ, ਹਮ ਬਾਰਿਕ ਤੋ ਸ਼ਰਨਾਈ। ਤੇ ਬੜਾ ਵੱਡਾ ਇੱਕ ਮੈਸੇਜ, ਬੜਾ ਪਿਆਰਾ ਇੱਕ ਸੁਨੇਹਾ ਹੈ। ਉਹ ਸੁਨੇਹਾ ਕੀ ਹੈ ਸਾਡੇ ਸਾਰਿਆਂ ਵਾਸਤੇ? ਕਿ ਇੱਕ ਬੱਚੇ ਨੂੰ ਕਿਸੇ ਦੀ ਸ਼ਰਨ ਦੀ ਜ਼ਰੂਰਤ ਹੁੰਦੀ ਹੈ। ਬੱਚਾ ਜਿਹੜਾ ਹੈ, ਹਰ ਇੱਕ ਕਰਮ ਲੱਗਿਆਂ, ਬੋਲਣ ਲੱਗਿਆਂ ਵੀ ਉਹਨੂੰ ਕਿਸੇ ਦੀ ਹੈਲਪ ਦੀ ਲੋੜ ਹੈ। ਜਦੋਂ ਉਹਨੂੰ ਤੋਰਨਾ ਹੁੰਦਾ ਹੈ, ਚਲਾਉਣਾ ਹੁੰਦਾ ਹੈ, ਉਹਦੇ ਵਾਸਤੇ ਵੀ ਕਿਸੇ ਉਂਗਲੀ ਤੇ ਕਿਸੇ ਸਹਾਰੇ ਦੀ ਲੋੜ ਹੈ, ਕਿਉਂਕਿ ਬੱਚਾ ਹੈ ਨਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਉਹ ਸਹਾਰਾ, ਉਹ ਉਂਗਲੀ ਸਹੀ ਮਿਲ ਜਾਏ ਤੇ ਬੱਚਾ ਸਹੀ ਡਾਇਰੈਕਸ਼ਨ ਦੇ ਵਿੱਚ ਤੁਰ ਜਾਂਦਾ। ਉਹ ਉਂਗਲੀ, ਉਹ ਸਹਾਰਾ ਸਹੀ ਨਾ ਮਿਲੇ ਤੇ ਉਹੀ ਬੱਚਾ ਜਿਹੜਾ ਹੈ ਸਮਾਜ ਦੇ ਵਿਗਾੜ ਦਾ ਕਾਰਨ ਵੀ ਬਣ ਜਾਂਦਾ। ਹਮ ਬਾਰਿਕ ਤੋ ਸ਼ਰਨਾਈ, ਤੇ ਆਖਿਆ ਵੀ ਰੱਬਾ ਅਸੀਂ ਬੱਚੇ ਹਾਂ ਤੇ ਅਸੀਂ ਸਾਰੇ ਨਾ ਤੇਰੀ ਸ਼ਰਨ ਚ ਆਏ ਹਾਂ। ਤੇਰੀ ਸ਼ਰਨ ਚ ਆਉਣ ਦਾ ਮੀਨਿੰਗ ਹੈ ਅਸੀਂ ਸੱਚ ਦੇ ਨਾਲ ਇੰਗੇਜ ਹੋਏ ਹਾਂ, ਅਸੀਂ ਸੱਚ ਦਾ ਪੱਲਾ ਫੜਿਆ ਹੈ, ਅਸੀਂ ਸੱਚ ਦੇ ਰਾਹ ਦੇ ਪੰਧੀ ਬਣੇ ਹਾਂ। ਵੇਖੋ, ਕਹਿਣਾ ਬੜਾ ਸੌਖਾ ਹੈ, ਪਰ ਇਹਨਾਂ ਚੀਜ਼ਾਂ ਦਾ ਜਦੋਂ ਪ੍ਰੈਕਟੀਕਲ ਮਨੁੱਖ ਨੇ ਆਪਣੀ ਲਾਈਫ 'ਚ ਕਰਨਾ ਹੁੰਦਾ ਹੈ ਤੇ ਰਿਐਲਿਟੀ ਇਹ ਹੈ, ਅਸੀਂ 2, 4, 5, 7 ਬੱਚੇ ਬੰਦੇ ਖੜ੍ਹੇ ਹੋਣ, ਉਹਨਾਂ ਦੇ ਸਾਹਮਣੇ ਸੱਚ ਵੀ ਬੋਲਣਾ ਹੋਵੇ ਤੇ ਮਨੁੱਖ 100 ਵਾਰੀ ਸੋਚਦਾ ਵੀ ਮੈਂ ਬੋਲਾਂ ਕਿ ਨਾ ਬੋਲਾਂ, ਪਤਾ ਨਹੀਂ ਇਹ ਲੋਕ ਨਾਰਾਜ਼ ਨਾ ਹੋ ਜਾਣ। ਕਹਿਣਾ ਬੜਾ ਸੌਖਾ ਹੈ, ਪਰ ਮਨੁੱਖ ਦੇ ਜੀਵਨ ਦਾ ਮਨੋਰਥ ਹੀ ਮਹਾਰਾਜ ਨੇ ਇਹ ਦੱਸਿਆ ਵੀ ਕਿਵ ਸਚਿਆਰਾ ਹੋਈਐ। ਤੂੰ ਉਹਨਾਂ ਦੋ ਚਾਰ ਬੰਦਿਆਂ ਦੀ ਪਰਵਾਹ ਕੀਤੇ ਬਗੈਰ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਤੇ ਜੁਰਤ ਰੱਖ। ਖੈਰ, ਅਸੀਂ ਗੱਲ ਕਰ ਰਹੇ ਸੀਗੇ ਕਿ ਇੱਕ ਬੱਚੇ ਨੇ ਕਿਸੇ ਦੀ ਸ਼ਰਨ 'ਚ ਪੈਣਾ ਹੈ ਤੇ ਕਿਸੇ ਦੀ ਉਂਗਲੀ ਫੜਨੀ ਹੈ, ਕਿਸੇ ਦੇ ਬੋਲਾਂ ਦੇ ਰਾਹੀਂ ਉਹਦੇ ਬੋਲ ਘੜੇ ਜਾਣੇ ਨੇ। ਹੁਣ ਇਹ ਚੀਜ਼ ਨਾ ਇੱਕ ਬੜਾ ਵੱਡਾ ਰੋਲ ਪਲੇ ਕਰਦੀ ਹੈ ਇੱਕ ਬੱਚੇ ਦੀ ਲਾਈਫ ਦੇ ਅੰਦਰ। ਅੱਜ ਅਸੀਂ ਸਾਰੇ ਰੌਲਾ ਤੇ ਪਾ ਰਹੇ ਹਾਂ, ਪਰ ਜਦੋਂ ਬੱਚੇ ਨੂੰ ਕੁਝ ਸਿਖਾਉਣ ਦਾ ਵੇਲਾ ਹੁੰਦਾ ਹੈ ਨਾ, ਉਦੋਂ ਅਸੀਂ ਇਹਨਾਂ ਚੀਜ਼ਾਂ ਦੇ ਪ੍ਰਤੀ ਅਵੇਅਰ ਨਹੀਂ ਹੁੰਦੇ।
ਅਸੀਂ ਨਾ ਇੱਕ ਕਿਸੇ ਵੀਰ ਸੱਜਣ ਦੇ ਘਰ ਗਏ, ਉਹਨਾਂ ਨੇ ਬੜੀ ਪਿਆਰੀ ਇੱਕ ਗੱਲਬਾਤ ਦੱਸੀ। ਉਹ ਜਦੋਂ ਉਹਨਾਂ ਦੇ ਘਰ ਪਹੁੰਚੇ, ਉਹ ਕਹਿੰਦੇ ਤੇ ਤਕਰੀਬਨ ਦੁਪਹਿਰ ਦਾ ਸਮਾਂ ਹੋ ਗਿਆ ਸੀਗਾ। ਕਹਿੰਦੇ ਸਾਨੂੰ ਕੋਈ ਕੰਮ ਸੀ, ਅਸੀਂ ਲਿਟਰੇਚਰ ਵਗੈਰਾ ਉਹਨਾਂ ਕੋਲ ਲਿਆ ਤੇ ਜਿਵੇਂ ਹੀ ਲੈ ਕੇ ਉਹਨਾਂ ਦੇ ਘਰੋਂ ਤੁਰਨ ਲੱਗੇ ਤੇ ਉਹਨਾਂ ਦੀ ਘਰ ਵਾਲੀ ਆ ਗਈ, ਕਹਿੰਦੀ ਵੀ ਦੁਪਹਿਰ ਦਾ ਸਮਾਂ ਹੋ ਗਿਆ, ਮੈਂ ਰੋਟੀ ਖਾਏ ਬਗੈਰ ਨਹੀਂ ਜਾਣ ਦੇਣਾ, ਰੋਟੀ ਤਿਆਰ ਹੈ, ਤੁਸੀਂ ਖਾਓ, ਨਾਲੇ ਕੁਝ ਗੱਲਾਂ ਬਾਤਾਂ ਆਪਸ 'ਚ ਕਰਦੇ ਹਾਂ। ਹੁਣ ਉਹਨੇ ਰੋਟੀ ਲਿਆ ਕੇ ਉਹਨਾਂ ਦੇ ਅੱਗੇ ਪਰੋਸ ਦਿੱਤੀ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਸਵਾਲ ਕਰ ਦਿੱਤਾ ਵੀ ਤੁਸੀਂ ਐਂ ਦੱਸੋ ਵੀ ਅਸੀਂ ਆਪਣੇ ਬੱਚਿਆਂ ਨੂੰ ਕੁਝ ਸਿਖਾਉਣਾ ਹੋਵੇ ਤੇ ਉਹ ਸਿਖਾਉਣ ਦਾ ਸਹੀ ਢੰਗ ਤੇ ਤਰੀਕਾ ਕੀ ਹੈ, ਕਦੋਂ ਸਿਖਾਇਆ ਜਾਏ? ਕਹਿੰਦੇ ਜਦੋਂ ਇਹ ਗੱਲ ਉਹਨੇ ਕਹੀ ਵੀ ਦੱਸੋ ਕਦੋਂ ਸਿਖਾਇਆ ਜਾਏ ਬੱਚੇ ਨੂੰ, ਤੇ ਬੜੇ ਪਿਆਰ ਵਾਲੇ ਸੀਗੇ ਉਹ, ਸਾਰਾ ਫੈਮਿਲੀ ਜਿਹੜੀ ਬੜਾ ਪਿਆਰ ਨਾਲ ਗੱਲਾਂ ਬਾਤਾਂ ਕਰ ਰਹੇ ਸੀ, ਉਹ ਹੱਸਣ ਲੱਗ ਪਏ ਜਿਹੜੇ ਉਹਨਾਂ ਦੇ ਘਰ ਰਿਲੇਟਿਵ ਤੇ ਗੈਸਟ ਆਏ ਸੀਗੇ ਨਾ। ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ, ਤੁਸੀਂ ਇਹਦਾ ਜਵਾਬ ਦੇ ਦਿਓ, ਤੁਸੀਂ ਬੜੇ ਪੜ੍ਹੇ ਲਿਖੇ ਹੋ, ਤੁਸੀਂ ਅੱਜ ਤੱਕ ਕੀ ਮਹਿਸੂਸ ਕੀਤਾ ਤੁਸੀਂ ਦੱਸੋ। ਉਹਨਾਂ ਨੇ ਬੜੀ ਪਿਆਰੀ ਗੱਲ ਕਹੀ, ਕਿਉਂਕਿ ਬਾਣੀ ਦੇ ਅੰਦਰ ਬਚਨ ਆਇਆ ਨਾ, ਹਮ ਬਾਰਿਕ ਤੋ ਸ਼ਰਨਾਈ, ਕਿ ਅਸੀਂ ਬੱਚੇ ਹਾਂ ਤੇ ਅਸੀਂ ਪਰਮੇਸ਼ਰ ਦੀ ਸ਼ਰਨ 'ਚ ਜਾਣਾ ਹੈ, ਉਹਦੀ ਉਂਗਲ ਫੜਨੀ ਹੈ, ਉਹਦਾ ਪੱਲਾ ਫੜਨਾ ਹੈ, ਉਹਦਾ ਪੱਲਾ ਫੜ ਕੇ ਹੀ ਤੁਰਨਾ ਸਿੱਖਣਾ ਹੈ, ਉਹਦਾ ਪੱਲਾ ਫੜ ਕੇ ਹੀ ਬੋਲਣਾ ਸਿੱਖਣਾ ਹੈ। ਹੁਣ ਕੀ ਵਾਪਰਦਾ ਹੈ? ਉਹ ਕਹਿੰਦੇ ਜੀ ਤੁਸੀਂ ਦੱਸੋ ਵੀ ਬੱਚੇ ਨੂੰ ਕੁਝ ਸਿਖਾਉਣਾ ਹੋਵੇ ਤੇ ਕਿਵੇਂ ਸਿਖਾਈਏ? ਉਹਨਾਂ ਨੇ ਬੜਾ ਪਿਆਰਾ ਜਵਾਬ ਦਿੱਤਾ, ਬੜਾ ਪਿਆਰਾ। ਉਹ ਕਹਿੰਦੇ ਮੰਨ ਲਓ ਅਸੀਂ ਚਾਹੁੰਦੇ ਹਾਂ ਵੀ ਸਾਡੇ ਘਰੇ ਕੋਈ ਆਏ ਤੇ ਸਾਡਾ ਬੱਚਾ ਹੱਥ ਜੋੜ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਏ, ਸਾਡਾ ਬੱਚਾ ਉਹਨੂੰ ਫਤਿਹ ਬੁਲਾਏ। ਕਹਿੰਦੇ ਜੇ ਅਸੀਂ ਇਹ ਬੱਚੇ ਕੋਲੋਂ ਆਸ ਕਰਦੇ ਹਾਂ ਵੀ ਸਾਡਾ ਬੱਚਾ ਇਸ ਤਰ੍ਹਾਂ ਕਰੇ, ਤੇ ਫਿਰ ਬੱਚੇ ਨੂੰ ਕਹਿਣ ਦੀ ਲੋੜ ਨਹੀਂ ਹੈ। ਜਦੋਂ ਵੀ ਬਾਹਰੋਂ ਦੀ ਕੋਈ ਸਾਡੇ ਘਰ ਆਉਂਦਾ ਜਾਂ ਅਸੀਂ ਘਰ ਤੋਂ ਬਾਹਰ ਜਾ ਕੇ ਵਾਪਸ ਆਉਂਦੇ ਹਾਂ, ਅਸੀਂ ਸਿਰਫ ਕੀ ਕਰਨਾ ਹੈ, ਬੱਚੇ ਦੇ ਸਾਹਮਣੇ ਹੱਥ ਜੋੜ ਕੇ ਜਦੋਂ ਕੋਈ ਸਾਡੇ ਘਰ ਆਉਂਦਾ, ਹੱਥ ਜੋੜ ਕੇ ਉਹਨੂੰ ਫਤਿਹ ਬੁਲਾ ਦੇਣੀ ਹੈ। ਬੱਚੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਪਏਗੀ, ਬੱਚਾ ਆਪਣੇ ਆਪ ਹੱਥ ਜੋੜ ਕੇ ਫਤਿਹ ਬੁਲਾਏਗਾ। ਹੁੰਦਾ ਨਾ ਕਈ ਵਾਰੀ ਮਾਂ ਪਿਓ ਬੱਚੇ ਨੂੰ ਕਹਿੰਦੇ ਚੱਲ ਸਤਿ ਸ਼੍ਰੀ ਅਕਾਲ ਕਰ, ਬੱਚਾ ਨਹੀਂ ਕਰਦਾ। ਹਾਂ, ਕੋਈ ਛੋਟਾ ਬੱਚਾ ਹੋਵੇ, ਉਹਨੂੰ ਸਮਝ ਨਾ ਹੋਵੇ, ਉਹ ਗੱਲ ਅਲੱਗ ਹੈ, ਲੇਕਿਨ ਜਿਹੜਾ ਥੋੜ੍ਹੀ ਬਹੁਤੀ ਸਮਝ ਰੱਖਦਾ ਹੈ, ਜਿਵੇਂ ਮਾਂ ਪਿਓ ਕਰਦੇ ਨੇ ਉਵੇਂ ਹੀ ਬੱਚੇ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਨੇ ਬੱਚਿਆਂ ਨੂੰ ਉਚੇਚੇ ਤੌਰ ਤੇ ਕੁਝ ਵੱਡਾ ਸਿਖਾਉਣ ਦੀ ਲੋੜ ਨਹੀਂ ਹੁੰਦੀ, ਜਿਵੇਂ ਜਿਵੇਂ ਮਾਤਾ ਪਿਤਾ ਉਹਨਾਂ ਦੇ ਘਰ ਦੇ ਪਰਿਵਾਰ ਦੇ ਜੀਅ ਕਰਦੇ ਨੇ, ਉਵੇਂ ਉਵੇਂ ਉਹ ਬੱਚੇ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਨਾ ਬੜੇ ਪਿਆਰੇ ਬਚਨ ਨੇ। ਮਹਾਰਾਜ ਕਹਿੰਦੇ ਹਮ ਬਾਰਿਕ ਤੋ ਸ਼ਰਨਾਈ, ਵੀ ਅਸੀਂ ਬੱਚੇ ਹਾਂ ਤੇ ਹੇ ਮਾਲਕ ਜੀ ਅਸੀਂ ਤੇਰੀ ਸ਼ਰਨ ਚ ਆਏ ਹਾਂ। ਹੁਣ ਸ਼ਰਨ ਚ ਆਏ ਹਾਂ ਗੁਰੂ ਦੀ, ਤੇ ਗੁਰੂ ਨੇ ਨਾ ਜੀਵਨ ਦਾ ਹਰ ਇੱਕ ਚੀਜ਼ ਨੂੰ ਪ੍ਰੈਕਟੀਕਲ ਕਰਕੇ ਦੱਸਿਆ, ਕਿਉਂਕਿ ਗ੍ਰੰਥਾਂ ਦੀ ਕਮੀ ਨਹੀਂ, ਲਿਟਰੇਚਰ ਦੀ ਕਮੀ ਨਹੀਂ, ਬੜੀਆਂ ਲਾਇਬ੍ਰੇਰੀਆਂ, ਬੜਾ ਲਿਟਰੇਚਰ, ਬੜਾ ਕੁਝ ਭਰਿਆ ਪਿਆ। ਇੰਨਾ ਕੁ ਹੈ ਲਿਟਰੇਚਰ ਵੀ ਬੰਦਾ ਸਾਰੀ ਜ਼ਿੰਦਗੀ ਲਿਟਰੇਚਰ ਨੂੰ ਪੜ੍ਹੀ ਜਾਏ ਤੇ ਸ਼ਾਇਦ ਉਹਦੇ ਕੋਲੋਂ ਇੱਕ ਛੋਟਾ ਹਿੱਸਾ ਵੀ ਪੜ੍ਹਿਆ ਨਾ ਜਾਏ। ਸੁਣਨ ਦੇ ਵਿੱਚ, ਵੇਖਣ ਦੇ ਵਿੱਚ ਇੰਨਾ ਕੁਝ ਹੈ, ਕੱਲੀ YouTube ਦੇ ਉੱਤੇ ਹੀ ਜੇ ਮਨੁੱਖ ਰੋਟੀ ਤੇ ਸੌਣ ਦਾ ਟਾਈਮ ਇੱਕ ਪਾਸੇ ਛੱਡ ਕੇ ਸਾਰੀ ਜ਼ਿੰਦਗੀ YouTube ਦੇ ਉੱਤੇ ਨਵੀਆਂ ਚੀਜ਼ਾਂ ਵੇਖੀ ਜਾਏ, ਪਰ ਲਿਟਰੇਚਰ ਨਹੀਂ ਘੱਟ ਹੋਣਾ, ਉਹ ਚੀਜ਼ਾਂ ਮੁੱਕਣੀਆਂ ਨਹੀਂ। ਇਹਦਾ ਮਤਲਬ ਹੈ ਸੁਣਨ ਨੂੰ, ਵੇਖਣ ਨੂੰ ਤੇ ਸਾਰਾ ਕੁਝ ਹੈ, ਪਰ ਉਹਦਾ, ਉਹਨਾਂ ਅੱਖਰਾਂ ਦਾ, ਉਹਨਾਂ ਬੋਲੇ ਹੋਏ ਸ਼ਬਦਾਂ ਦਾ ਪ੍ਰੈਕਟੀਕਲ ਕਰਨਾ ਇਹ ਅਲੱਗ ਗੱਲ ਹੈ। ਗੁਰੂ ਪਾਤਸ਼ਾਹ ਜੀ ਨੇ ਜੋ ਕੁਝ ਬਾਣੀ ਦੇ ਅੰਦਰ ਕਿਹਾ ਨਾ, ਮਹਾਰਾਜ ਨੇ ਪ੍ਰੈਕਟੀਕਲ ਤੌਰ ਤੇ ਉਹਨਾਂ ਚੀਜ਼ਾਂ ਨੂੰ ਆਪਣੇ ਜੀਵਨ ਦੇ ਅੰਦਰ ਵੀ ਲਾਗੂ ਕੀਤਾ। ਜੇ ਮਹਾਰਾਜ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਜੇ ਦੁਨੀਆ ਦੇ ਵਿੱਚ ਸੇਵਾ ਕਮਾਉਣ ਦੀ ਗੱਲ ਕਰਦੇ ਨੇ ਤੇ ਗੁਰੂ ਪਾਤਸ਼ਾਹ ਦੀ ਇਹ ਜੀਵਨ ਦਾ ਇੱਕ ਵੱਡਾ ਹਿੱਸਾ ਜਿਹੜਾ ਹੈ ਮਨੁੱਖਤਾ ਦੀ ਸੇਵਾ ਦੇ ਵਿੱਚ ਮਹਾਰਾਜ ਲਗਾਉਂਦੇ ਨੇ। ਇਹ ਕਹਿ ਲਈਏ ਉਹਨਾਂ ਨੇ ਆਪਣਾ ਸਾਰਾ ਜੀਵਨ ਹੀ ਸੇਵਾ ਦੇ ਵਿੱਚ ਲਾਇਆ। ਜੇ ਮਨੁੱਖ ਨੂੰ ਵੰਡ ਕੇ ਛਕਣ ਦੀ, ਘਾਲ ਖਾਏ ਕਿਛ ਹੱਥੋਂ ਦੇ ਦੀ ਦਾ ਸਬਕ ਮਹਾਰਾਜ ਪੜ੍ਹਾ ਰਹੇ ਨੇ, ਤੇ ਮਹਾਰਾਜ ਨੇ ਇਸ ਸਬਕ ਨੂੰ ਪ੍ਰੈਕਟੀਕਲ ਤੌਰ ਤੇ ਆਪਣੀ ਲਾਈਫ ਦੇ ਅੰਦਰ ਇੰਪਲੀਮੈਂਟ ਵੀ ਕੀਤਾ, ਲਾਗੂ ਵੀ ਕੀਤਾ। ਅੱਜ ਸਾਡੇ ਸਾਰਿਆਂ ਦੀ ਪ੍ਰੋਬਲਮ ਇਹੀ ਹੈ ਕਿ ਅਸੀਂ ਸਭ ਤੋਂ ਪਹਿਲੀ ਤੇ ਪੱਲਾ ਕਿਹਦਾ ਫੜਨਾ ਹੈ, ਅਸੀਂ ਉਂਗਲੀ ਕਿਹਦੀ ਫੜਨੀ ਹੈ, ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ। ਜਦੋਂ ਇੱਕ ਵੱਡੀ ਲਾਈਫ ਦਾ ਹਿੱਸਾ ਅਸੀਂ ਜੀ ਲੈਂਦੇ ਹਾਂ, ਫਿਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਹੁਣ ਬਦਲ ਜਾਈਏ, ਤੇ ਉਹਨੂੰ ਬਦਲਣੇ ਵਾਸਤੇ, ਹਾਂ ਬਦਲਿਆ ਜਾ ਸਕਦਾ, ਐਸੀ ਗੱਲ ਨਹੀਂ, ਪਰ ਇੱਕ ਬਹੁਤ ਵੱਡਾ ਉਦਮ ਚਾਹੀਦਾ ਹੈ। ਉਹੋ ਜਿਹਾ ਉਦਮ ਕਿਸੇ ਵਿਰਲੇ ਦੇ ਵਿੱਚ ਹੀ ਹੁੰਦਾ। ਇਸ ਕਰਕੇ ਮਹਾਰਾਜ ਨੂੰ ਕਹਿਣਾ ਪਿਆ ਵੀ ਭਾਈ ਧਾਰਮਿਕ ਕਰਮ, ਧਾਰਮਿਕ ਹੋਰ ਚੀਜ਼ਾਂ ਮਨੁੱਖ ਬੜੇ ਕਰ ਰਹੇ ਨੇ, ਪਰ ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹ ਚੀਤ। ਕਰੋੜਾਂ ਦੇ ਵਿੱਚ ਕੋਈ ਵਿਰਲਾ ਹੈ ਜਿਹਦੇ ਚਿੱਤ ਦੇ ਅੰਦਰ ਪਰਮੇਸ਼ਰ ਆਉਂਦਾ ਹੈ, ਜਿਹਦੇ ਚਿੱਤ ਦੇ ਅੰਦਰ ਸੱਚ ਵਸਦਾ ਹੈ। ਗੱਲ ਇਹੀ ਹੈ ਵੀ ਅਸੀਂ ਜੇ ਆਪਣੇ ਆਲੇ ਦੁਆਲੇ ਨੂੰ ਕੁਝ ਸਿਖਾਉਣਾ ਚਾਹੁੰਦੇ ਹਾਂ, ਜੇ ਆਪਣੇ ਬੱਚੇ ਨੂੰ, ਆਪਣੇ ਘਰ ਪਰਿਵਾਰ ਦੇ ਅੰਦਰ ਵੱਡੇ ਹੋਣ ਵਾਲੇ ਬੱਚਿਆਂ ਨੂੰ ਕੁਝ ਸਿਖਾਉਣਾ ਚਾਹੁੰਦੇ ਹਾਂ, ਉਹ ਚੀਜ਼ਾਂ ਅਸੀਂ ਆਪਣੇ ਲਾਈਫ ਦੇ ਅੰਦਰ ਇੰਪਲੀਮੈਂਟ ਕਰ ਲਈਏ ਤੇ ਬੱਚੇ ਨੂੰ ਵਾਰ-ਵਾਰ ਕਹਿਣਾ ਨਹੀਂ ਪਏਗਾ, ਉਹ ਆਪਣੇ ਆਲੇ ਦੁਆਲੇ ਦੇ ਵਿੱਚੋਂ ਵੇਖ ਕੇ ਹੀ ਬੜੀਆਂ ਚੀਜ਼ਾਂ ਆਪਣੇ ਆਪ ਹੀ ਸਿੱਖ ਜਾਂਦਾ ਹੈ। ਤੁਸੀਂ ਵੇਖੋ, ਬੱਚਾ ਕਿਸੇ ਲੱਕੜ ਵਾਲੇ ਦੇ ਘਰ ਜਨਮ ਲੈਂਦਾ ਤੇ ਜਿਵੇਂ ਜਿਵੇਂ ਉਹ ਵੱਡਾ ਹੋਣਾ ਸ਼ੁਰੂ ਹੁੰਦਾ, ਅੱਧੇ ਕੰਮ ਦੀ ਸਮਝ ਤੇ ਉਹਨੂੰ ਆਪਣੇ ਪਿਤਾ ਨੂੰ ਦੇਖ ਕੇ, ਆਪਣੇ ਭਰਾ ਨੂੰ ਜੋ ਕਰ ਰਹੇ ਹੁੰਦੇ ਨੇ, ਆਟੋਮੈਟਿਕਲੀ ਆ ਜਾਂਦੀ ਹੈ। ਤੇ ਮੋਬਾਈਲ ਵਗੈਰਾ ਅਸੀਂ ਚਲਾਉਂਦੇ ਹਾਂ, ਬੱਚੇ ਕੋਲ ਬੈਠੇ ਦੇਖਦੇ ਹੁੰਦੇ ਨੇ। ਹੁਣ ਉਹ ਜਿਵੇਂ ਅਸੀਂ ਚਲਾਉਂਦੇ ਹਾਂ, ਉਹਨਾਂ ਨੂੰ ਕਹਿਣਾ ਨਹੀਂ ਪੈਂਦਾ, ਉਹਨਾਂ ਨੂੰ ਫੜਾਓ, ਉਹ ਬਿਲਕੁਲ ਉਸੇ ਤਰ੍ਹਾਂ ਚਲਾਉਣਾ ਸ਼ੁਰੂ ਕਰ ਦਿੰਦੇ ਨੇ। ਭਾਈ ਚਾਹੁੰਦੇ ਹਾਂ ਜਿਵੇਂ ਦੇ ਅਸੀਂ ਸਾਡੇ ਬੱਚੇ ਬਣਨ, ਸਭ ਤੋਂ ਪਹਿਲਾਂ ਉਹਨਾਂ ਨੂੰ ਉਹੋ ਜਿਹਾ ਪੱਲਾ ਫੜਾਉਣਾ ਪਏਗਾ, ਉਹੋ ਜਿਹੀ ਉਂਗਲ ਫੜਾਉਣੀ ਪਏਗੀ। ਜੇ ਇੱਕ ਵਾਰੀ ਉਹਨਾਂ ਦੀ ਉਂਗਲ ਕਿਸੇ ਗਲਤ ਚੀਜ਼ ਨੇ ਫੜ ਲਈ, ਉਹ ਦੁਬਾਰਾ ਤੋਂ ਛੁਡਵਾਉਣੀ ਜਿਹੜੀ ਆ ਬੜੀ ਮੁਸ਼ਕਲ ਹੋ ਜਾਂਦੀ ਹੈ। ਫਿਰ ਮਨੁੱਖ ਆਪ ਵੀ ਦੁਖੀ ਹੁੰਦਾ ਹੈ, ਪਰਿਵਾਰ ਵੀ ਦੁਖੀ ਹੁੰਦਾ ਹੈ। ਭਾਈ ਸਮੇਂ ਸਿਰ ਅਵੇਅਰਨੈਸ ਪੈਦਾ ਕਰੀਏ, ਸਮਾਂ ਸਿਰ ਸਹੀ ਚੀਜ਼ ਜਿਹੜੀ ਹੈ ਬੱਚਿਆਂ ਦੀ ਝੋਲੀ 'ਚ ਪਰੋਸੀਏ, ਤਾਂ ਕਿ ਉਹ ਰੋਗੀ ਹੋਣ ਤੋਂ ਪਹਿਲਾਂ ਹੀ ਉਸ ਚੀਜ਼ਾਂ ਦੇ ਪ੍ਰਤੀ ਅਵੇਅਰ ਹੋ ਜਾਣ। ਸੋ ਇਹ ਬਚਨ ਜ਼ਰੂਰ ਚੇਤੇ ਰੱਖੀਏ ਕਿ ਹਮ ਬਾਰਿਕ ਤੋ ਸ਼ਰਨਾਈ, ਅਸੀਂ ਬੱਚੇ ਹਾਂ ਤੇ ਅਸੀਂ ਪਰਮੇਸ਼ਰ ਦੀ ਸ਼ਰਨ 'ਚ ਆਉਣਾ ਹੈ। ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹਨ, ਗੁਰੂ ਅਤੇ ਸੰਗਤ ਬਖਸ਼ਣਯੋਗ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।